ਲੈ ਭਾਈ, ਚੰਗਾ ਭਾਈ Lovepreet, ਮੈਂ ਤਾਂ ਜਾਣੀ ਆ ਫਿਰ, ਮੈਨੂੰ ਤਾਂ ਦਿਓ ਇਜਾਜ਼ਤ।
ਦੇਖ ਲੈ ਭੂਆ, ਦੋ ਚਾਰ ਦਿਨ ਹੋਰ ਰਹਿ ਜਾ, ਨਾਲੇ ਉਹ ਮੁੰਡਾ ਆਉਣ ਵਾਲੀ ਹੋਊਗਾ ਹੁਣ ਤਾਂ, ਇੰਨੇ ਦਿਨ ਤਾਂ ਉਹ ਅਟਕਦਾ ਨਹੀਂ, ਤੈਨੂੰ ਲੱਗ ਜੂਗਾ ਪਤਾ ਵੀ ਜਿਹਦੇ ਨਾਲ ਇਹ ਖੇ ਖਾਂਦੀ ਫਿਰਦੀ ਹੈ ਕੌਣ ਹੈ ਉਹ।
ਨਹੀਂ ਮੇਰੀ ਗੱਲ ਸੁਣ, ਮੈਥੋਂ ਕਿਹੜਾ ਕੋਈ ਗੱਲ ਲੁਕੀ ਆ, ਨਾਲੇ ਮੈਨੂੰ ਤੇਰੇ ਤੇ ਪੂਰਾ ਯਕੀਨ ਆ, ਤੂੰ ਕਿਹੜਾ ਮੈਨੂੰ ਭਲਾ ਝੂਠ ਬੋਲਦੀ ਆ?
ਯਕੀਨ ਤਾਂ ਹੈਗੇ ਭੂਆ, ਊਂ ਗੱਲ ਕਰਦੀ ਤੀ, ਕਿਤੇ ਤਾਂ ਕਿਸੇ ਦੇ ਮੂੰਹ ਨਾਲ ਸੁਣਨਾ, ਕਿਤੇ ਆਪਦੇ ਅੱਖਾਂ ਨਾਲ ਵੇਖਣਾ।
ਦੇਖ ਭਾਈ, ਮੈਨੂੰ ਤਾਂ ਤੇਰੇ ਤੇ ਰੱਬ ਜਿੱਡਾ ਭਰੋਸਾ, ਤੂੰ ਦੇਖ ਲਿਆ ਕਿ ਮੈਂ ਦੇਖ ਲਿਆ, ਮੈਨੂੰ ਸਾਰਾ ਕੁਝ ਪਤਾ ਹੈ।
ਫਿਰ ਆਥਣੇ ਜੇ ਵਗ ਜੀ ਭੂਆ, ਦਿਨ ਢਲੇ ਹੁਣ ਦੁਪਹਿਰੇ।
ਨਹੀਂ ਨਹੀਂ ਚੱਲ ਕੋਈ ਨਹੀਂ, ਤੈਨੂੰ ਨਹੀਂ ਪਤਾ, ਕੰਮ ਪਏ ਹੋਣਗੇ ਫਿਰ, ਮੇਰਾ ਤਾਂ ਔਖਾ ਬਹੁਤਾ ਆ। ਤੇਰੇ ਫੁੱਫੜ ਦੀ ਕਿਹੜਾ ਘਰੇ ਨਿਸ਼ਾ ਆ ਗਈ, ਪਤਾ ਨਹੀਂ ਕਿੱਧਰ ਫਿਰਦਾ ਹੋਊਗਾ। ਚੱਲ ਚੰਗਾ ਫਿਰ, ਮੈਂ ਤਾਂ ਜਾਨੀ ਆ।
ਚੱਲ ਕੋਈ ਨਾ, ਮੇਰੀ ਗੱਲ ਸੁਣ ਭੂਆ, ਜਾਂਦੀ ਜਾਂਦੀ ਆਪਣਾ ਭਾਨੀ ਮਾਰ ਕੇ ਹਟੀ, ਕੁਛ ਮਰਜ਼ੀ ਹੋ ਜੇ, ਇਹ ਸਾਕ ਪੂਰ ਨਹੀਂ ਚੜਨਾ ਚਾਹੀਦਾ।
ਇਹ ਗੱਲ ਦੀ ਤੂੰ ਫਿਕਰ ਨਾ ਕਰ, ਆਪੇ ਸਾਰੀ ਗੇਮ ਘੁਮਾ ਦੂੰ ਮੈਂ। ਚੱਲ
ਦੇਖ ਲੈ ਫੇਰ ਨਿੱਕੀ ਭੂਆ ਕਹਿਣਾ ਬੰਦ ਕਰ ਦੂੰ ਮੈਂ।
ਨਹੀਂ ਚੱਲ ਚੰਗਾ, ਐਵੇਂ ਟਿਚਰਾਂ ਨਾ ਕਰ।
ਮੈਨੂੰ ਤਾਂ ਲੱਗਦਾ ਭੂਆ ਤੂੰ ਵੀ ਗੱਲਾਂ ਵਾਲੀ ਆ ਬਸ ਕੱਲੀ, ਕਿਹੜੇ ਕੰਮ ਕਰੇਂਗੀ ਤੂੰ? ਜੇ ਇਹਦਾ ਰਿਸ਼ਤਾ ਹੋ ਗਿਆ ਨਾ, ਕੰਮ ਹੀ ਖਰਾਬ ਹੋ ਜਾਊਗਾ, ਕੁਛ ਮਰਜ਼ੀ ਹੋ ਜੇ। ਇਹਦੀ ਤਾਂ ਮੈਂ ਮਿੱਟੀ ਪਲੀਤ ਕਰਨੀ ਹੈ, ਇਹਦਾ ਵਿਆਹ ਤਾਂ ਮੈਂ ਕਿਸੇ ਵੀ ਹਾਲਤ 'ਚ ਹੋਣ ਹੀ ਨਹੀਂ ਦੇਣਾ।
ਨਹੀਂ ਜੱਸੇ ਦੀ ਮਾਂ ਕਰੀ ਐ?
ਹਾਂ, ਆ ਜਾ ਆ ਜਾ ਕੁੜੇ, ਲੰਘਿਆ।
ਨਾ ਕੇ ਹਟੀ ਐ?
ਹਾਂ, ਬਹਿ ਜਾ।
ਬੈਠੀ ਮੈਂ ਤਾਂ, ਹੋਰ ਦੱਸ ਕਿਵੇਂ ਐ?
ਵਧੀਆ, ਠੀਕ ਹੈ। ਤੂੰ ਦੱਸ ਕਿਵੇਂ ਬਾਹਲੀ ਉਖੜੀ ਜੀ ਬੋਲਦੀ ਆ?
ਨਹੀਂ ਉਖੜੀ ਕਾਹਨੂੰ ਬੋਲਦੀ ਆ ਭਾਈ, ਤੁਸੀਂ ਤਾਂ ਜਮਾ ਸ਼ਰਮ ਲਾ ਲਈ। ਦੇਖ ਲੈ, ਵੱਡੀ ਭੈਣ ਆ ਮੇਰੀ, ਤੇਰਾ ਇੰਨਾ ਕੁ ਤਾਂ ਫਰਜ਼ ਬਣਦਾ ਸੀ ਵੀ ਜੇ ਕੋਈ ਰਿਸ਼ਤੇ ਦੀ ਗੱਲ ਚੱਲਦੀ ਆ ਘੱਟੋ ਘੱਟ ਮੇਰੇ ਨਾਲ ਤਾਂ ਕਰ ਲੈਂਦੇ।
ਕਿਉਂ?
ਆ ਚੋਰੀ ਚੋਰੀ ਜੱਸੇ ਦੇ ਚਾਚੇ ਨੂੰ ਆਪਦੇ ਮਗਰ ਲਾ ਰੱਖਿਆ ਤੁਸੀਂ ਤਾਂ।
ਨਹੀਂ, ਅਸੀਂ ਤੇਰੇ ਘਰ ਵਾਲੇ ਨੂੰ ਕਿੱਥੋਂ ਮਗਰ ਲਾਇਆ ਆ? ਮੇਰਾ ਮੁੰਡਾ ਹੀ ਨਹੀਂ ਟਿਕਦਾ ਹੈਗਾਗਾ, ਉਹ ਤੇਰੀ ਭਤੀਜੀ ਦੇ ਮਗਰ ਲੱਗਿਆ।
ਅੱਛਾ ਨਾ, ਜਦੋਂ ਤੈਨੂੰ ਪਤਾ ਹੈ ਵੀ ਮੇਰੀ ਭਤੀਜੀ ਆ, ਫਿਰ ਇੱਕ ਵਾਰੀ ਤੇਰਾ ਹੱਕ ਨਹੀਂ ਬਣਦਾ ਸੀ ਵੀ ਮੇਰੇ ਨਾਲ ਗੱਲ ਕਰਕੇ ਦੇਖਦੀ?
ਮੈਂ ਤਾਂ ਕਿਹਾ ਸੀ ਇਹਦੇ ਚਾਚੇ ਨੂੰ ਗੱਲ ਕਰਨ ਨੂੰ ਤੇਰੇ ਨਾਲ, ਕੀਤੀ ਨਹੀਂ ਤੇਰੇ ਨਾਲ ਗੱਲ?
ਆਹੋ ਆਹੋ, ਨਾਲੇ ਚੋਰ ਨਾਲੇ ਚਤਰਾਈਆਂ, ਨਾਲੇ ਤੈਨੂੰ ਕੱਲੇ ਕੱਲੇ ਨੂੰ ਘਰੇ ਸੱਦ ਕੇ ਸਾਰੀਆਂ ਗਿੱਟ ਮਿੱਟ ਕਰ ਲੈਨੇ ਹੋ, ਨਾਲੇ ਹਲੇ ਤੁਸੀਂ ਮੈਨੂੰ ਕਹਿੰਦੇ ਹੋ। ਨਾ ਮੈਨੂੰ ਮੇਰੀ ਭਤੀਜੀ ਬਾਰੇ ਸਾਰਾ ਕੁਝ ਪਤਾ, ਤੁਹਾਨੂੰ ਕੀ ਪਤਾ? ਬਾਹਰ ਦੀ ਬਾਹਰ ਰਿਸ਼ਤੇ ਲੈਂਦੇ ਫਿਰਦੇ ਹੋ।
ਨਹੀਂ, ਤੈਨੂੰ ਤਾਂ ਵਿੱਚ ਦੱਸ ਦੇਈ, ਤੇਰੇ ਤੋਂ ਕੀ ਚੋਰੀ ਹੁੰਦਾ ਸੀ?
ਲੈ ਐਦੋਂ ਉੱਤੇ ਹੋਰ ਚੋਰੀ ਕੀ ਹੋਊਗੀ? ਸਾਰੀਆਂ ਤਾਂ ਤੁਸੀਂ ਗੱਲਾਂ ਕਰ ਲਈਆਂ, ਮੈਨੂੰ ਤਾਂ ਜਿਉਂਦੀ ਰਹੇ ਵਿਚਾਰੀ ਮੇਰੀ ਭਤੀਜ ਨੂੰ ਕਹਿੰਦਾ ਉਹਨੇ ਦੱਸਿਆ, ਤੁਸੀਂ ਤਾਂ ਮੇਰੇ ਕੋਲੇ ਭਾਫ ਨਹੀਂ ਕੱਢੀ ਕਿਸੇ ਗੱਲ ਦੀ।
ਨਹੀਂ, ਫੇਰ ਕੀ ਹੋ ਗਿਆ? ਰਿਸ਼ਤੇ ਤਾਂ ਕਰੇ ਕਰਾਏ ਤੇ ਹੁੰਦੇ ਨੇ।
ਕਰੇ ਕਿਰਾਏ ਤੋਂ ਤਾਂ ਹੁੰਦੇ ਆ, ਭਤੀਜੀ ਤਾਂ ਮੇਰਗੂ ਹੀ ਆ ਨਾ, ਤੁਹਾਡਾ ਹੱਕ ਨਹੀਂ ਬਣਦਾ ਸੀ ਵੀ ਇੱਕ ਵਾਰੀ ਮੈਨੂੰ ਪੁੱਛ ਲੈਂਦੇ?
ਗੱਲ ਤਾਂ ਤੇਰੇ ਕੋਲੇ ਕਰਨੀ ਸੀ, ਤੇਰੇ ਤੋਂ ਲੁਕਾਉਣੀ ਥੋੜੀ ਆ।
ਹਾਂ।
ਤੇਰੀ ਭਤੀਜੀ ਆ, ਹੁਣ ਸਾਨੂੰ ਪਤਾ ਨਹੀਂ।
ਆਹੋ ਆਹੋ, ਹਲੇ ਕਾਹਨੂੰ ਕਰਨੀ ਸੀ, ਜਦੋਂ ਘਰੇ ਵਿਆਹ ਕੇ ਲੈ ਆਉਂਦੇ ਫੇਰ ਕਰ ਲੈਂਦੇ ਨਾ। ਨਾਲੇ ਮੇਰੀ ਗੱਲ ਸੁਣ, ਭਤੀਜੀ ਮ- ਮੇਰੀ ਆ, ਸਾਰਾ ਕੁਝ ਮੈਨੂੰ ਪਤਾ ਉਹਦੇ ਬਾਰੇ, ਨਾ ਤੁਹਾਨੂੰ ਕੀ ਪਤਾ, ਤੁਸੀਂ ਕੀ ਜਾਣਦੇ ਹੋ?
ਨਹੀਂ, ਫਿਰ ਮੈਨੂੰ ਹੁਣ ਦੱਸ ਦੇ ਕੀ ਗੱਲ ਐ।
ਆਹੋ ਆਹੋ, ਕੀ ਗੱਲ ਆ, ਹੁਣ ਮੇਰੇ ਕੋਲੇ ਲੱਗ ਜਾਇਆ ਕਰਨ। ਨਹੀਂ ਮੈਂ ਤਾਂ ਤੈਨੂੰ ਐ ਕਹਿਨੀ ਆ, ਦੇਖ ਭਾਈ ਆਪਣਾ ਨਹੀਂ ਹੈਗਾ ਸਰਦਾ, ਆਪਣਾ ਇੱਕ ਘਰ, ਠੀਕ ਹੈ? ਕੱਲ ਨੂੰ ਤੂੰ ਕਹੇਂਗੀ ਵੀ ਤੇਰੀ ਭਤੀਜੀ ਸੀ, ਆਹ ਮੈਨੂੰ ਕੁਝ ਦੱਸਿਆ ਨਹੀਂ ਉਹਦੇ ਬਾਰੇ, ਠੀਕ ਹੈ? ਐਵੇਂ ਉਹ ਘਰਾਂ 'ਚ ਫਰਕ ਪੈਂਦਾ ਫਿਰੂਗਾ। ਦੇਖ ਭਾਈ, ਉਹ ਕੁੜੀ ਨਹੀਂ ਹੈਗੀ ਕਿਸੇ ਕੰਮ ਦੀ, ਮੈਂ ਤੈਨੂੰ ਦੱਸਾਂ। ਜੇ ਐਨੀ ਚੱਜ ਦੀ ਹੁੰਦੀ ਤਾਂ ਉਹ ਉੱਥੇ ਕੱਟ ਲੈਂਦੀ ਜਿੱਥੇ ਪਹਿਲਾਂ ਵਿਆਹੀ ਸੀ। ਆਹ ਕਾਲੀਆਂ ਕਰਤੂਤਾਂ ਕਰਕੇ ਤਾਂ ਉਹਨੂੰ ਉੱਥੋਂ ਕੱਢਿਆਗਾ, ਹੁਣ ਤੁਸੀਂ ਇੱਥੇ ਚੁੱਲ੍ਹੇ ਤੇ ਲਿਆਉਣ ਨੂੰ ਫਿਰਦੇ ਹੋ।
ਨੀ ਮੈਂ ਤਾਂ ਆਪਦੇ ਟੇਂਗਰੇ ਨੂੰ ਬਥੇਰਾ ਸਮਝਾਇਆ, ਉਹੀ ਮਗਰ ਲੱਗਿਆ ਫਿਰਦਾ, ਉਹੀ ਨਹੀਂ ਸਮਝਦਾ। ਮੈਂ ਤਾਂ ਉਹਨੂੰ ਬਥੇਰਾ ਰੋਕਿਆ।
ਅੱਛਾ, ਤੂੰ ਮਾਂਗੀ, ਉਹਨੂੰ ਕਹਿ ਨਹੀਂ ਸਕਦੀ? ਕੰਨ ਤੇ ਮਾਰ ਉਹਦੇ ਜਦੋਂ ਬਾਹਲਾ ਬੋਲਦਾਗਾ।
ਜਦੋਂ ਇਹ ਜੇ ਕੰਜਰ ਸਿਰ ਦੇ ਉੱਤੋਂ ਦੀ ਹੋ ਜਾਣ, ਫਿਰ ਮਾਵਾਂ ਮੂਵਾਂ ਕੁਛ ਨਹੀਂ ਰਹਿੰਦੀਆਂ।
ਨਾ ਮਾਵਾਂ ਕਿਉਂ ਨਹੀਂ ਲੱਗਦੀਆਂ ਕੁੜੇ? ਮੇਰੀ ਗੱਲ ਸੁਣ, ਹੁਣ ਸਾਰਾ ਕੁਝ ਤੇਰੇ ਹੱਥ 'ਚ ਹੀ ਆ ਨਾ, ਰਿਸ਼ਤਾ ਤਾਂ ਤੂੰ ਹੀ ਲੈ ਰਹੀ ਐ।
ਨਹੀਂ ਮੈਂ ਕਿੱਥੇ ਰਿਸ਼ਤਾ ਕਰਦੀ ਆ, ਆ ਟੇਂਗਰਾ ਹੀ ਉਹ ਟੇਂਗਰੀ ਦੇ ਮਗਰ ਲੱਗਿਆ ਫਿਰਦਾਗਾ, ਉਹੀ ਪਸੰਦ ਕਰਦਾਗਾ, ਉਹੀ ਮਗਰ ਲੱਗਿਆ ਫਿਰਦਾ, ਉਹੀ ਕਹਿੰਦਾ ਮੈਂ ਵਿਆਹ ਕਰਾਉਣਾਗਾ। ਮੈਂ ਕਿੱਥੇ ਕਿਹਾਗਾ, ਮੈਂ ਨਹੀਂ ਛੱਡਿਆ ਇਹਨੂੰ ਲੈ ਕੇ ਆਉਂਦੀ ਘਰੇ।
ਬੂ ਮੈਂ ਮਰ ਜਾ।
ਆਹੋ।
ਕੁੜੇ, ਤਾਂ ਹੀ ਅੱਜ ਉੱਥੇ ਫਿਰਦਾ ਸੀ ਮੇਰੇ ਪੇਕੀ। ਨਾ ਉੱਥੇ ਕੀ ਕਰਨ ਗਿਆ ਸੀ ਉਹ?
ਕਹਿ ਦਿੰਦਾ ਮੈਂ ਬਿੱਲ ਫੜਾਉਣ ਗਿਆ ਸੀ, ਉਹਦੇ ਮੰਗਰੀ ਜਾਂਦਾ ਗੇੜੇ ਲਾਉਣ।
ਬੂ ਮੈਂ ਮਰ ਜਾ, ਨੀ ਨੀ ਕਿਹੋ ਜੀ ਕੁੜੀ ਆ। ਆਹ ਦੇਖ ਲੈ, ਹੁਣ ਤਾਂ ਤੂੰ ਆਪ ਹੀ ਸਮਝਿਆ ਵੀ ਕਿਹੋ ਜੀ ਹੋਊਗੀ। ਇੱਕ ਤਾਂ ਉੱਥੇ ਛੱਡੇ ਹੀ ਕਰਕੇ ਆ, ਹੁਣ ਦੂਜੇ ਨੂੰ ਇੱਕ ਨੂੰ ਹੋਰ ਸਹੇੜ ਲਿਆ, ਹਲੇ ਹੋਰ ਪਤਾ ਨਹੀਂ ਕੀ ਕੀ ਕੌਤਕ ਕਰਦੀ ਫਿਰਦੀ ਆ। ਮੈਨੂੰ ਤਾਂ ਮੇਰੀ ਭਤੀਜ ਨੂੰ ਦੱਸਦੀ ਸੀ, ਕਹਿੰਦੀ ਉਹ ਤਾਂ ਪਤਾ ਨਹੀਂ ਬੰਦੇ ਬੁੰਦੇ ਸੱਦ ਲੈਂਦੀ ਆ ਘਰੇ। ਇਹੋ ਜੀ ਨੂੰ ਹੁਣ ਤੁਸੀਂ ਉਰੇ ਲੈ ਕੇ ਆਉਂਗੇ ਨਾ? ਦੱਸੋ ਤੁਸੀਂ, ਕੱਲ ਨੂੰ ਚਾਰ ਦਿਨਾਂ ਨੂੰ ਅਗਲੇ ਤਾਂ ਪਿੰਡ ਦੇ ਲੋਕ ਕੀ ਕਹਿਣਗੇ? ਇਹਦੀ ਭਤੀਜੀ ਆ, ਇਹਦੀ ਭਤੀਜੀ ਆ। ਸੋਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਲੋਕ ਮੈਨੂੰ ਮਾੜਾ ਕਹਿਣਗੇ।
ਨਾ ਨਾ ਭੈਣੇ, ਕੁਛ ਮਰਜ਼ੀ ਹੋ ਜੇ, ਮੈਂ ਤਾਂ ਆਪਦੇ ਘਰੇ ਵੜਨ ਨਹੀਂ ਦਿੰਦੀ, ਪੈਰ ਨਹੀਂ ਧਰਨ ਦਿੰਦੀ ਇਹੋ ਜਿਹੀ ਜਨਾਨੀ ਨੂੰ।
ਨਹੀਂ ਮੈਂ ਵੀ ਤੈਨੂੰ ਐਂ ਕਹਿਨੀ ਆ, ਮੈਂ ਆਖਿਆ ਦੇਖ ਆਪਣਾ ਗਾ ਭੈਣਾਂ ਵਰਗਾ ਰਿਸ਼ਤਾ ਹਨਾ, ਜੇ ਕਿਸ ਕੱਲ ਨੂੰ ਕੋਈ ਉਨੀ ਇੱਕ ਗੱਲ ਹੁੰਦੀ ਆ, ਐਵੇਂ ਫਰਕ ਪੈ ਜੂਗਾ।
ਆਹੋ।
ਆਪਾਂ ਫਰਕ ਨਹੀਂ ਪਾਉਣਾ। ਤੂੰ ਇਹਨਾਂ ਨੂੰ ਸਾਰਿਆਂ ਨੂੰ ਸਮਝਾ ਤੇ ਕਹਿ ਕਦੇ ਆਪਾਂ ਕੀ ਕਰਾਉਣਾ ਉਹ ਤੋਂ।
ਨਹੀਂ ਭੈਣੇ, ਬਥੇਰਾ ਕਿਹਾ, ਦੇਖਦੀ ਆ ਇੱਕ ਵਾਰੀ ਹੋਰ ਜ਼ੋਰ ਪਾਉਣੀ ਆ ਮੁੰਡੇ ਨੂੰ।
ਨਾ ਦੇਖਣਾ ਕਿਹਨੂੰ ਆ, ਤੇਰਾ ਮੁੰਡਾ ਤੇਰੇ ਕਾਬੂ 'ਚ ਨਹੀਂ ਹੈਗਾ।
ਐਂ ਤਾਂ ਕਿਵੇਂ ਉੱਪਰ ਦੀ ਹੋ ਕੇ ਕਰਵਾ ਲੂ, ਐਂ ਤਾਂ ਮੈਂ ਹੋਣ ਨਹੀਂ ਦਿੰਦੀ ਹੈਗੀ। ਮੈਂ ਕਰਦੀ ਆ ਗੱਲ।
ਆਹੋ, ਤਾਂ ਹੀ ਕਹਿਨੀ ਆ, ਸਹਿਜ ਮਤੇ ਨਾਲ ਗੱਲ ਕਰਕੇ ਦੇਖੀ, ਜੇ ਬਾਹਲਾ ਬੋਲਣ ਲੱਗਿਆ ਤਾਂ ਆਪਦੇ ਹਿਸਾਬ ਨਾਲ ਸੂਤ ਕਰ ਲਈ। ਨਹੀਂ ਚੱਲ ਚੰਗਾ ਭੈਣੇ, ਮੈਂ ਤਾਂ ਦੇਖ ਲਾ ਆਪਦੇ ਪੇਕਿਆਂ ਤੋਂ ਸਿੱਧੀ ਇੱਥੇ ਆ ਗਈ।
ਆ ਫਿਰ ਮੈਂ ਚਾਹ ਬਣਾ ਲੈਣੀ ਆ।
ਨਾ ਨਾ ਨਾ, ਬਸ ਮੈਂ ਤਾਂ ਜਾ ਕੇ ਦੇਖਦੀ ਆ, ਪਤਾ ਨਹੀਂ ਇਹ ਜੱਸੇ ਦੇ ਚਾਚੇ ਨੇ ਘਰ ਦਾ ਕੀ ਹਾਲ ਕੀਤਾ ਹੋਊਗਾ। ਚੱਲ ਚੰਗਾ ਫਿਰ, ਜਾਨੀ ਆ ਮੈਂ ਤਾਂ।
ਚੱਲ ਠੀਕ ਹੈ, ਚੰਗਾ ਚੰਗਾ ਚੰਗਾ।
ਮੇਰੀ ਗੱਲ ਸੁਣ, ਗੱਲ ਤੇ ਗੌਰ ਕਰੀ, ਹੁਣ ਤੇਰੇ ਹੱਥ 'ਚ ਆ ਸਾਰਾ ਕੁਝ।
ਆਹੋ ਠੀਕ ਹੈ, ਫਿਕਰ ਨਾ ਕਰੀ ਤੂੰ। ਬੇ ਮੁੰਡਿਆ ਖੜਾ ਹੋ, ਲੰਮੀਆਂ ਤਾਂ ਨਹੀਂ ਪਿਆਂਗਾ।
ਕੀ ਹੋ ਗਿਆ?
ਤੇਰੀ ਚਾਚੀ ਆਈ ਸੀ, ਸਾਰਾ ਕੁਝ ਦੱਸ ਕੇ ਗਈ ਆ ਉਹ ਆਪਦੀ ਪਿੰਡਾ ਭਤੀਜੀ ਬਾਰੇ, ਪਿੰਡ ਵਾਲੀ ਬਾਰੇ।
ਯਾਰ ਮਾਂ ਕਿਉਂ ਦੇਖੀ ਉਹੀ ਗੱਲ ਹੈ, ਹਲੇ ਹੁਣ ਆਇਆ ਸੀਗਾ, ਇੱਕ ਮਿੰਟ ਅੱਖ ਲੱਗੀ ਹੈ, ਕਾਹਦੇ ਵਾਸਤੇ ਮਾੜੀ ਮਾੜੀ ਗੱਲ ਦਾ ਪਤੰਗੜ ਬਣਾ ਰੱਖਿਆ।
ਆਹੋ ਤੂੰ ਤਾਂ ਸੌਂ ਕੇ ਮੇਰੀਆਂ ਨੀਂਦਾਂ ਖਰਾਬ ਕਰ ਦੇ।
ਪਤਾ ਕਿੰਨਾ ਕੁਛ ਦੱਸ ਕੇ ਗਈ ਆ ਉਹ ਤੇਰੀ ਚਾ- ਅਹ ਚਾਚੀ ਉਹਦੇ ਬਾਰੇ?
ਓਹੋ, ਤੁਸੀਂ ਸੁਣਦੇ ਨਹੀਂ ਕੀ ਕਹਿੰਦੀ ਐ?
ਵੀ ਘਰੇ ਬੰਦੇ ਮੁੰਡੇ ਬੁਲਾਉਂਦੀ ਆ ਉਹ, ਉਹਦਾ ਕਰੈਕਟਰ ਜਮਾ ਨਹੀਂ ਸਹੀ ਹੈਗਾ, ਕਿੰਨੀ ਮਾੜੀ ਆ ਉਹ। ਜੇ ਉਹਨੇ ਬਸਣਾ ਹੁੰਦਾ ਉੱਥੇ ਹੀ ਬਸ ਜਾਂਦੀ।
ਮਾਂ, ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ, ਜਿਹਨੂੰ ਤੂੰ ਜਾਣਦੀ ਨਹੀਂ, ਕਦੇ ਦੇਖਿਆ ਨਹੀਂ, ਉਹਨੂੰ ਸਾਰਾ ਦਿਨ ਨਿੰਦੀ ਜਾਂਦੀ ਐ। ਇਹ ਗੱਲਾਂ 'ਚ ਕੋਈ ਹੈਗਾ ਤੰਤ?
ਵੇ ਮੈਂ ਕੀ ਲੈਣਾ ਕਿਸੇ ਤੋਂ, ਤੇਰੀ ਚਾਚੀ ਦੱਸ ਕੇ ਗਈ ਆ।
ਲੈ, ਚਾਚੀ ਦੱਸ ਕੇ ਗਈ ਐ। ਫਿਰ ਜੇ ਚਾਚੀ ਦੱਸ ਕੇ ਗਈ ਐ, ਤੂੰ ਚਾਚੀ ਦੀਆਂ ਗੱਲਾਂ ਤੇ ਯਕੀਨ ਕਰ ਲਿਆ ਹੈ?
ਜੇ ਇਹੋ ਜਿਹਾ ਕੁਛ ਉਹ ਉੱਥੇ ਕਰਦੀ ਆ, ਜੇ ਵਿਆਹ ਕੇ ਲੈ ਆਏ ਫਿਰ ਇੱਥੇ ਕਰਨ ਲੱਗੀ, ਫਿਰ ਕਿਹਨੂੰ ਮੂੰਹ ਦਿਖਾਵਾਂਗੇ ਆਪਾਂ?
ਉਹ ਮੈਂ ਰੋਜ਼ ਹੀ ਉਹਨਾਂ ਦੇ ਪਿੰਡ 'ਚ ਫਿਰਦਾ, ਮੇਰੇ ਉੱਥੇ ਲਿਹਾਜੀ ਵੀ ਨੇ। ਜੇ ਕੋਈ ਇਹੀ ਜੀ ਗੱਲ ਹੁੰਦੀ ਤਾਂ ਮੈਨੂੰ ਪਤਾ ਲੱਗਦਾ। ਉਥੇ ਪਿੰਡ ਤਾਂ ਉਹਨੂੰ ਸਰਾਉਂਦਾ ਨਹੀਂ ਥੱਕਦਾ ਵੀ ਭਾਈ ਹਾਂ ਇੰਨੀ ਚੰਗੀ ਐ, ਵੀ ਸਹੁਰੇ ਤੰਗ ਕਰਦੇ ਸੀ ਉਹਦੇ।
ਤੇ ਫਿਰ ਉਹਦੀ ਚਾਚੀ ਉਹਦੀ ਭੂਆ ਗਈ, ਉਹ ਦੁਸ਼ਮਣ ਥੋੜੀ ਐ ਜਿਹੜੀ ਨੇ ਇੰਨੀਆਂ ਉਹਦੇ ਬਾਰੇ ਦੱਸੀਆਂ ਨੇ ਗੱਲਾਂ।
ਹਾਂ, ਚਾਚੀ ਨੇ ਤਾਂ ਕਾਹਨੂੰ ਕਦੇ ਗਿੱਲੇ ਗੋਹੇ ਤੇ ਪੈਰ ਧਰਿਆ ਹੈ? ਜੇ ਚਾਚੀ ਇੰਨੀ ਚੰਗੀ ਹੁੰਦੀ ਫਿਰ ਦੇ ਦਿੰਦੀ ਖਾਂ ਬੁੜਾ ਬੁੜੀ ਨੂੰ ਰੋਟੀ। ਉਹ ਤਾਂ ਵਿਚਾਰੇ ਇਕੱਲੇ ਹੱਥ ਕਾਲੇ ਕਰਦੇ ਨੇ।
ਬੇਸ਼ੱਕ ਉਹਨੇ ਆਪਦੇ ਸੱਸ ਸਹੁਰੇ ਨੂੰ ਰੋਟੀ ਨਹੀਂ ਦਿੱਤੀ, ਪਰ ਉਹ ਤਾਂ ਉਹਦੀ ਭਤੀਜੀ ਆ, ਉਹਦਾ ਮਾੜਾ ਥੋੜੀ ਸੋਚੂਗੀ। ਪਰ ਉਹਨੇ ਉਹੀ ਗੱਲਾਂ ਦੱਸੀਆਂ ਜਿਹੜੀਆਂ ਸੱਚ ਨੇ। ਨਾਲ ਇੱਕ ਗੱਲ ਹੋਰ, ਤੂੰ ਉਹਦੇ ਪਿੰਡ ਕੀ ਕਰਦਾ ਫਿਰਦਾ ਸੀ?
ਲੈ, ਮੇਰਾ ਕੰਮ ਹੈ, ਡਿਊਟੀ ਹੈ, ਜਾਣਾ ਹੀ ਹੈ।
ਕੀ ਕਰਨ ਗਿਆ ਸੀ?
ਲੈ, ਕੀ ਕਰਨ ਗਿਆ ਤੇ ਕਿਸੇ ਦਾ ਮੀਟਰ ਮੱਚਿਆ ਹੋਇਆ ਸੀ, ਉਹ ਦੇਖਣ ਗਿਆ ਸੀ।
ਮੀਟਰ ਕਿਸੇ ਦਾ ਕਾਹਨੂੰ ਮੱਚਿਆ, ਤੇਰੇ ਦਿਮਾਗ ਦਾ ਮੱਚਿਆ ਪਿਆ ਮੀਟਰ ਤਾਂ।
ਮੈਨੂੰ ਤਾਂ ਲੱਗਦਾ ਤੇਰੇ ਦਾ ਮੱਚਿਆ ਪਿਆ, ਜਿਹੜੇ ਹਿਸਾਬ ਨਾਲ ਚਾਚੀ ਦੀਆਂ ਸਾਰੀਆਂ ਗੱਲਾਂ ਉਹਨੇ ਉਰੇ ਤੇਰੇ ਕੋਲੇ ਕਰਤੀਆਂ ਆ ਕੇ ਪਚੀ ਨਹੀਂ ਹੈਗੀ ਹੈ ਨਾ ਉਹਦੇ।
ਉਹ ਤਾਂ ਸੱਚ ਦੱਸ ਕੇ ਗਈ ਆ।
ਉਹ ਮੈਨੂੰ ਪਤਾ ਹੀ ਹੈ ਕਿਹੜਾ ਸੱਚ ਦੱਸ ਕੇ ਗਈ ਹੈ। ਨਾਲੇ ਪਹਿਲਾਂ ਤਾਂ ਤੈਨੂੰ ਬੜੀ ਬੁਰੀ ਲੱਗਦੀ ਸੀ, ਹੁਣ ਤੈਨੂੰ ਬੜੀ ਚੰਗੀ ਲੱਗਦੀ ਆ ਉਹ।
ਬੇ ਕੋਈ ਕੋਈ ਗੱਲਾਂ ਤਾਂ ਚੰਗੀਆਂ ਹੀ ਕਰ ਦਿੰਦੀ ਐ, ਫਾਇਦਾ ਹੀ ਹੁੰਦਾ ਕਿਸੇ ਗੱਲ ਦਾ ਤਾਂ।
ਚੱਲ ਚੰਗਾ, ਥੋੜੇ ਜਿਹੇ ਟਾਈਮ ਨੂੰ ਨਾ ਉਹ ਘਰੇ ਸਿੱਖਿਆ ਦੀਆਂ ਕਲਾਸਾਂ ਲਾਇਆ ਕਰੂਗੀ। ਚੰਗਾ, ਤੁਸੀਂ ਵਗ ਜਾ ਕਰਿਓ।
ਮੈਨੂੰ ਨਹੀਂ ਪਤਾ, ਜੇ ਉਸ ਕੁੜੀ ਦੀ ਇਸ ਘਰ ਦੇ ਵਿੱਚ ਗੱਲ ਤੁਰ ਪਈ ਜਾਂ ਤਾਂ ਕੋਈ ਜ਼ਿਕਰ ਕੀਤਾ, ਮੈਂ ਕੁਛ ਖਾ ਕੇ ਮਰ ਜੂ ਮੁੰਡਿਆ। ਮੇਰੀ ਇੱਕ ਗੱਲ ਧਿਆਨ ਨਾਲ ਸੁਣ ਕੇ ਰੱਖੀ।
ਮੇਰੀ ਗੱਲ ਸੁਣ ਲੈ ਮਾਂ, ਤੂੰ ਪਹਿਲਾਂ ਮਰੇ ਜਾ ਹੈ, ਬਾਕੀ ਕੰਮਾਂ ਦੀ ਤਾਂ ਖਾਧੀ ਗੜੀ। ਨਾਲੇ ਜਿਹਨੇ ਮਰਨਾ ਹੁੰਦਾ ਨਾ, ਉਹ ਸੁਣਾਉਂਦਾ ਨਹੀਂ ਹੁੰਦਾ, ਤੇ ਨਾਲੇ ਜਿਹੜਾ ਅੱਜ ਮਰਦਾ ਉਹ ਕੱਲ ਨੂੰ ਨਹੀਂ ਹਟਦਾ ਹੈਗਾ। ਠੀਕ ਹੈ,
ਬਸ ਫਿਰ ਮੈਨੂੰ ਮੁੜ ਕੇ ਨਾ ਕਹੀਂ ਜੇ ਤੇਰੇ ਨਾਲ ਹੀਮ ਕੀਮ ਹੋ ਗਈ ਕੋਈ।
ਚੱਲ ਚੰਗਾ। ਨਾ ਕਹੀਂ। ਪਹਿਲਾਂ ਤਾਂ ਉਹ ਚਾਚੀ ਨਾਲ ਕਰਨੇ ਪੈਣਗੇ ਦੋ ਹੱਥ, ਬਿਨਾਂ ਗੱਲ ਤੋਂ ਹੀ ਕਲੇਸ਼ ਪਾਉਣ ਨੂੰ। ਵੀ ਆਪ ਤਾਂ ਤੂੰ ਨਹੀਂ ਆਪਦੇ ਘਰੇ ਜਰਦੀ ਹੈਗੀ ਕਿਸੇ ਨੂੰ, ਸਾਨੂੰ ਤਾਂ ਖਾ ਲੈਣ ਦੇ ਦੋ ਰੋਟੀਆਂ। ਮੇਰੇ ਸਾਲੇ ਦੀ ਮਾੜੀ ਜਨਾਨੀ ਘਰੇ ਆ ਜੇ ਨਾ ਘਰ ਨੂੰ ਦੁੱਬਰ। ਆਏ ਓਏ ਰੱਬਾ, ਆਏ ਆਏ ਓਏ, ਆ ਆਉਂਦੀ ਹੈ।
ਬੱਲੇ ਚਾਚੀ ਤੇਰੇ।
ਨਾ ਕੀ ਹੋਇਆ?
ਹੂੰ ਹੁਣ ਨੂੰ ਹਲੇ ਕਸਰ ਹੈ ਕੋਈ?
ਬੇ ਕਸਰ ਤਾਂ ਤੂੰ ਨਹੀਂ ਛੱਡੀ, ਹਲੇ ਮੈਨੂੰ ਬੋਲਦਾ ਐ।
ਤੈਂ ਨਹੀਂ ਛੱਡੀ ਜਿਹੜੀਆਂ ਮੇਰੀ ਮਾਂ ਨੂੰ ਲਾਵੀਆਂ ਸਲਾਬੀਆਂ ਲਾ ਕੇ ਗਈਆਂ ਤੂੰ।
ਲਾਵੀਆਂ ਲੂਵੀਆਂ ਕੋਈ ਨਹੀਂ ਲਾ ਕੇ ਗਈ, ਸੱਚੀ ਗੱਲ ਕਰਕੇ ਗਈ ਐ। ਨਾਲੇ ਤੂੰ ਤੂੰ ਉਹਦੇ ਮੇਰੇ ਕੋਲੇ ਬੜਾ ਸਾਫ਼ ਬਣਦਾ ਸੀ ਅਕੇ ਨਾ ਨਾ ਚਾਚੀ ਮੇਰੀ ਤਾਂ ਇੱਥੇ ਇੱਕ ਡਿਊਟੀ ਐ, ਮੈਂ ਤਾਂ ਮੀਟਰ ਚੈੱਕ ਕਰਨਾ ਕਰਨਾ ਆਉਣਾ। ਵੇ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਤੂੰ ਕੀ ਕ- ਕਰਤੂਤ ਖੰਡਿਆਉਣ ਜਾਂਦਾ ਸੀ ਉੱਥੇ।
ਮੈਂ ਕੋਈ ਚਾਚੀ ਕਰਤੂਤ ਨਹੀਂ ਖੰਡਿਆਈ, ਕਰਤੂਤ ਖੰਡਿਆਈ ਐ ਤੈਂ। ਮੈਂ ਤਾਂ ਮੇਰੀ ਤਾਂ ਡਿਊਟੀ ਲੱਗੀ ਐ, ਮੈਂ ਤਾਂ ਕੱਲ ਨੂੰ ਵੀ ਜਾਊਂਗਾ।
ਵੇ ਰਹਿਣ ਦੇ ਰਹਿਣ ਦੇ, ਪਤਾ ਮੈਨੂੰ ਤੂੰ ਕਿਹੜੀਆਂ ਡਿਊਟੀਆਂ ਕਰਦਾ ਉੱਥੇ, ਠੀਕ ਐ?
ਹਾਂ,
ਉੱਥੇ ਫਿਰਦਾ ਮੇਰੀ ਭਤੀਜੀ ਦੇ ਮਗਰ।
ਮੈਂ ਕੋਈ ਨਹੀਂ ਤੇਰੀ ਭਤੀਜੀ ਦੇ ਮਗਰ ਫਿਰਦਾ, ਠੀਕ ਹੈ? ਮੈਨੂੰ ਵੀ ਪਤਾ ਕੀ ਕੁਛ ਕਰਦੇ ਹੋ ਤੁਸੀਂ ਉਹਦੇ ਨਾਲ।
ਵੇ ਮੈਂ ਕੀ ਕਰਨਾ, ਮੇਰੀ ਤਾਂ ਭਤੀਜੀ ਆ, ਕਰਦਾ ਤਾਂ ਤੂੰ ਫਿਰਦਾ ਲੱਛਣ।
ਤਾਂ ਉਹ ਫਿਰਦਾ ਨਾਲੇ ਹੋਰ, ਨਾਲੇ ਜਿੰਨੀ ਤਾਂ ਮਾੜੀ ਬਣਾ ਰੱਖੀ ਐ ਨਹੀਂ ਹੈ ਨਹੀਂ ਨਾ।
ਬਸ ਮੈਂ ਤਾਂ
ਤੂੰ ਮੇਰੀ ਮਾਂ ਨੂੰ ਕੀ ਕਹਿ ਕੇ ਗਈ ਆ? ਉਹ ਤਾਂ ਬੰਦੇ ਬੁਲਾਉਂਦੀ ਐ, ਕਰਦੀ ਐ, ਫਲਾਨ ਕਰਦੀ ਐ, ਦੱਸ ਗਿਆ ਮਗਲੇ ਦੇ ਘਰੇ।
ਅਹ ਦੱਸਿਆ ਫਿਰ ਨਾ ਬ- ਬੁਲਾਉਂਦੀ ਨਹੀਂ ਹੈਗੀ, ਤੈਨੂੰ ਬਾਹਲਾ ਪਤਾ। ਵੇ ਤੈਨੂੰ ਕੀ ਪਤਾ, ਤੈਨੂੰ ਕੀ ਪਤਾ, ਤੈਨੂੰ ਤਾਂ ਉਹਨੇ ਆਪਣੀਆਂ ਗੱਲਾਂ 'ਚ ਲੈ ਰੱਖਿਆ।
ਉਹ ਹਾੜੇ ਚਾਚੀ ਹਾੜੇ, ਆਪਦੀ ਭਤੀਜੀ ਨੂੰ ਤਾਂ ਬਖਸ਼ ਦੇ, ਲੋਕਾਂ ਦੀਆਂ ਨਹੀਂ ਤੂੰ ਕੀ ਬਖਸ਼ਣਾ।
ਆਹੋ ਆਹੋ, ਤੈਨੂੰ ਵੱਧ ਪਤਾ ਮੇਰੀ ਭਤੀਜੀ ਦਾ, ਤੂੰ ਬਾਹਲਾ ਚੰਗਾ ਗਾ, ਭਤੀਜੀ ਦਾ ਹਮਾਇਤੀ ਵੱਡਾ।
ਹਾਂ ਮੈਨੂੰ ਪਤੀ ਆ, ਮੈਨੂੰ ਪਤੀ ਆ, ਜੇ ਐਡੀ ਚੰਗੀ ਹੁੰਦੀ ਤੂੰ ਤਾਏ ਤੇ ਤਾਈ ਨੂੰ ਬਾਹਰ ਨਾ ਕੱਢਦੀ ਘਰ ਚੋਂ।
ਆਹੋ ਆਹੋ, ਤੁਹਾਡੇ ਕਿਹੜਾ ਦੁਸ਼ਮਣ ਸੀ ਫਿਰ ਜੇ ਤੁਸੀਂ ਰੱਖ ਲਏ?
ਹਾਂ ਦੁਸ਼ਮਣ ਸੀ ਨਾਲੇ ਹੋਰ। ਸੁਣ ਫਿਰ ਪਤੰਦਰ ਦੀਆਂ ਹੁਣ ਖੜ ਕੇ।
ਕੱਢ ਕੱਢਦੀ ਬਾਹਰ, ਨਾਲੇ ਹੋਰ ਗੱਲਾਂ ਮਾਰਦੇ ਆ ਹਲੇ ਇਹ।
ਹਾਂ ਮਾਰਦੀ ਐ ਗੱਲਾਂ, ਤੈਨੂੰ ਮੈਂ ਜਾਣਦਾ ਚਾਚੀ ਕਿੰਨੇ ਕ ਪਾਣੀ ਚ ਐ, ਜਾਂ ਤਾਂ ਸੁਣਦੀ ਫਿਰ ਪਤੰਦਰ ਦੀਆਂ ਖੜ ਕੇ। ਕਿੱਥੇ ਜੇ ਇਹੀ ਜੀ ਜਨਾਨੀ ਹੋਵੇ ਨਾ ਸਹੁੰ ਲੱਗੇ, ਉਹ ਤਾਂ ਵਿਚਾਰਾ ਸਿਕੰਦਰ ਚਾਚਾ ਪਤਾ ਨਹੀਂ ਕਿਵੇਂ ਕੱਟੀ ਜਾਂਦਾ। ਇਹੀ ਜੀ ਮੇਰੀ ਮਾਂ ਹੈ ਜਿਹੜੀ ਉਹਦੇ ਮਗਰ ਲੱਗੀ। ਜੇ ਚਾਚੇ ਸਿਕੰਦਰ ਕਿਤੇ ਤੇਰੀ ਥਾਂ ਤੇ ਮੈਂ ਹੁੰਦਾ ਨਾ, ਦਸ ਲਾਉਂਦਾ ਉੱਠਦੀ ਤੇ ਦਸ ਲਾਉਂਦਾ ਪੈਂਦੀ ਤੇ ਮੇਰੇ ਸਾਲੇ ਦੀ ਨੂੰ ਸੂਲ ਵਾਂਗੂ ਸਿੱਧੀ ਕਰਕੇ ਰੱਖਦਾ। ਤੇ ਜੂੜ ਵੱਢਿਆ ਉਹ ਦਰਵੇਸ਼ ਵਰਗੀ ਕੁੜੀ ਤੇ ਐਡੇ ਐਡੇ ਇਲਜ਼ਾਮ ਲਾ ਕੇ ਧਰਤੇ, ਅਖੇ ਬੰਦੇ ਬੁਲਾਉਂਦੀ ਐ। ਸ਼ਰਮ ਤਾਂ ਆਉਂਦੀ ਨਹੀਂ, ਐਡੀ ਗੱਲ, ਐਡੀ ਜੀਭ ਐ ਜਿੱਡੀ ਹੈਗੀ ਓਡੀ ਬਾਹਰ ਕੱਢ ਲੈਂਦੀ ਐ।
ਨਹੀਂ ਨਹੀਂ, ਮੈਂ ਭਾਈ ਤੈਨੂੰ ਇੰਨੀਆਂ ਗੱਲਾਂ ਦੱਸ ਤੀਆਂ ਹੁਣ, ਜੇ ਤੂੰ ਹਲੇ ਵੀ ਕਹਿਣਾ ਤਾਂ ਸੋਚ ਲੈ ਫਿਰ। ਲੈ ਇਹਦਾ ਮਤਲਬ ਤੂੰ ਮੇਰਾ ਭਤੀਜਾ ਘੱਟ ਹੋ ਗਿਆ, ਠੀਕ ਹੈ, ਤੇ ਆਪਦੇ ਫੁੱਫੜ ਦੀ ਤੂੰ ਵੱਧ ਮੰਨਦਾ। ਵੇ ਅਮਨ ਭਾਈ ਮੈਂ ਤੈਨੂੰ ਕੀ ਸਮਝਾਵਾਂ, ਤੈਨੂੰ ਕੀ ਸਮਝਾਵਾਂ, ਤੈਨੂੰ ਨਹੀਂ ਪਤਾ ਉਹ ਜਨਾਨੀ ਮੈਨੂੰ ਕਿੰਨਾ ਕਿੰਨਾ ਕੁਝ ਬੋਲੀ ਐ। ਮੈਨੂੰ ਤਾਂ ਉਹ ਖਾਣ ਵਾਲੇ ਵਾਂਗੂ ਪਿਆ ਸਾਰਾ ਟੱਬਰ। ਅੱਛਾ ਫਿਰ ਜਦੋਂ ਭਾਈ ਮੇਰੇ ਨਾਲ ਨਹੀਂ ਵਰਤਦੇ, ਫਿਰ ਉਹ ਇਹ ਵੀ ਤਾਂ ਮੇਰੀ ਭਤੀਜੀ ਐ। ਲੈ ਦੱਸ, ਇਹਦਾ ਮਤਲਬ ਫਿਰ ਭਾਈ ਤੂੰ ਤਾਂ ਮੇਰੇ ਤੋਂ ਉੱਤੋਂ ਦੀ ਆ ਹੁਣ, ਵੀ ਜੇ ਤੂੰ ਐਂ ਕਹਿਣਾਗਾ ਵੀ ਮੈਂ ਤਾਂ ਰਿਸ਼ਤਾ ਕਰੂੰ ਕਰੂੰ। ਦੇ ਗੱਲ ਤਾਂ ਨਹੀਂ ਹੈਗੀ ਤੇਰੀ ਚੰਗੀ, ਮੈਂ ਤੈਨੂੰ ਦੱਸਾਂ, ਜੇ ਤੇਰਾ ਪਿਓ ਜਿਉਂਦਾ ਹੁੰਦਾ ਨਾ, ਨਾਲੇ ਉਹ ਮੇਰੀ ਗੱਲ ਉਲਟਾ ਕੇ ਦਿਖਾਉਂਦਾ। ਰਹਿ ਗਿਆ ਨਾ ਉਹੀ ਭਤੀਜੇ ਦਾ ਭਤੀਜਾ।
ਅੱਛਾ, ਮੈਂ ਇਹ ਗੱਲਾਂ ਬਣਾਉਣੀਆਂ ਹਲੇ। ਵੇ ਸ਼ਰਮ ਕਰ ਲੋ ਭਾਈ, ਸ਼ਰਮ ਕਰ ਲੋ ਵੇ, ਜੇ ਸੱਚੀ ਗੱਲ ਕਹੇ ਤੇ ਉਹ ਤੁਹਾਨੂੰ ਗੱਲਾਂ ਲੱਗਦੀਆਂ। ਸਾਰੀ ਤੁਹਾਡੀ ਜ਼ਮੀਨ ਵੇਚ ਕੇ ਖਾ ਗਈ ਤੇ ਉਦੋਂ ਭਰਾ ਵਾਲੀ ਕਿੱਥੇ ਗਈ ਸੀ ਫਿਰ? ਤੈਨੂੰ ਬਾਲੀਆਂ ਮੇਰਾ ਆਉਂਦੀਆਂ। ਚੱਲ ਬਸ ਫਿਰ ਠੀਕ ਆ ਭਾਈ, ਜੇ ਤੇਰੀ ਅੜੀ ਆ ਨਾ ਇਸ ਗੱਲ ਦੀ, ਮੇਰੀ ਵੀ ਅੜੀ ਆ ਭਾਈ, ਨਾ ਮੈਂ ਤੁਹਾਡੇ ਆਵਾਂ ਨਾ ਤੁਸੀਂ ਮੇਰੇ ਆਇਓ, ਠੀਕ ਹੈ? ਜਿੱਥੇ ਮੇਰਾ ਭਰਾ ਛੱਡ ਕੇ ਮਰ ਗਿਆ, ਉੱਥੇ ਮੈਂ ਤਾਂ ਐ ਕਹਿ ਦੂੰ ਤੁਹਾਡੇ ਕੋਲੋਂ ਸਬਰ ਕਰ ਲੂੰਗੀ ਵੀ ਤੁਸੀਂ ਵੀ ਮਰ ਗਏ। ਆਹੋ, ਹੋਰ ਕੀ ਆ ਫਿਰ? ਮੇਰੀਆਂ ਤਾਂ ਇਹਨਾਂ ਨਾਲ ਮਰਨ ਜੰਮਣ ਦੀਆਂ ਗੰਢਾਂ, ਮਰਨ ਜੰਮਣ ਦੀਆਂ, ਮੈਂ ਨਹੀਂ ਕਦੇ ਜਾਂਦੀ ਇਹਨਾਂ ਦੇ। ਹਾਂ ਹਾਂ, ਤੁਸੀਂ ਚੁੱਲ੍ਹੇ ਤੇ ਆ ਕੇ ਇਹਨਾਂ ਦੇ ਮੇਰਾ ਕਾਲਜਾ ਸਾੜਿਆ ਕਰੋ। ਠੀਕ ਆ ਠੀਕ ਆ, ਜਿਵੇਂ ਤੁਹਾਡਾ ਜੀ ਕਰਦਾ ਭਾਈ ਕਰ ਲਓ। ਮੈਂ ਤਾਂ ਅੱਜ ਤੋਂ ਐ ਕਹਿ ਦੂੰਗੀ ਵੀ ਮੇਰੇ ਤਾਂ ਪੇਕਿਆਂ ਦਾ ਕੋਈ ਰਿਹਾ ਨਹੀਂ ਹੈਗਾ। ਆਹੋ, ਨੀ ਮੈਂ ਮਰ ਜਾ, ਕੀ ਲੋੜਾ ਪਟ ਗਿਆ ਜੈ ਰੋਏ ਦਾ। ਮੇਰੇ ਬਾਰੇ ਤਾਂ ਜਮੀ ਨਹੀਂ ਸੋਚਦੇ, ਫੁੱਫੜ ਫੁੱਫੜ, ਕੱਲਾ ਫੁੱਫੜ ਚਾਹੀਦਾ ਇਹਨਾਂ ਨੂੰ ਤਾਂ, ਉਸੇ ਨੂੰ ਰੱਖ ਲਿਓ।
ਆ ਗਏ ਸਿਖਰ ਦੁਪਹਿਰੇ ਕੋਲੇ ਕੱਚ ਕੇ, ਹੁਣ ਆਉਣ ਸਰ ਭੂਆ ਬਾਰੇ ਪੁੱਛਣਗੇ। ਨਾ ਸਿਖਰ ਦੁਪਹਿਰੇ ਕਿੱਧਰੋਂ ਆਏ ਹੋ ਕੋਲੇ ਕੱਚ ਕੇ? ਆਰਾਮ ਨਹੀਂ ਕਰਿਆ ਜਾਂਦਾ ਬਿੰਦ ਘੜੀ?
ਕੰਮ ਗਿਆ ਸੀ ਮੈਂ।
ਗਰਮੀ ਤਾਂ ਦੇਖ ਲਓ ਕਿੰਨੀ ਪੈਂਦੀ ਹੈ, ਲੋਕ ਤਾਂ ਐ ਜਾਨਵਰਾਂ ਵਾਂਗੂ ਮਰ ਮਰ ਡਿੱਗੀ ਜਾਂਦੇ ਨੇ ਗਰਮੀ 'ਚ।
ਭੂਆ ਬਾਗੀ।
ਬਾਗੀ ਬਾਗੀ ਭੂਆ ਤਾਂ ਉਹ ਕਿਉਂ ਭੂਆ ਤੋਂ ਕੋਈ ਮੈਥੋਂ ਹੋਰ ਕੁਛ ਗਾਹ ਛਡਿਆਉਣਾ ਤੀ, ਸਿੱਧਾ ਤਾਂ ਬੋਲੇ ਨਹੀਂ ਹੈਗੇ ਭੂਆ ਨੂੰ ਬਿੰਟ।
ਲੈ, ਮੈਂ ਕੀ ਬੋਲਿਆ ਭੂਆ ਨੂੰ? ਮੈਂ ਹੀ ਕਿਹਾ ਵੀ ਤੂੰ ਕਿਉਂ ਤਾਂ ਭਾਨੀਆਂ ਮਾਰੀ ਜਾਂਦੀ ਐ।
ਉਧਰੋਂ ਲੈਟਰੀਨ ਹੈਗੀ, ਦੱਸ ਵੀ ਬੰਦਾ ਟਾਈਮ ਤੇ ਘਰੇ ਆ ਜੇ, ਮਾੜਾ ਮੋਟਾ ਕੋਈ ਕੰਮ ਕਰਵਾ ਲੇ, ਇਨਵਰਟਰ ਲਿਆਵੇ, ਊਂ ਤਾਂ ਕਾਹਨੂੰ ਪੈਸੇ ਲੱਗਦੇ ਨੇ ਤੁਹਾਡੇ। ਉਰੇ ਲਾਈਟ ਨਹੀਂ ਹੈਗੀ, ਮਰੀ ਜਾਂਦੀ ਹਾਂ ਮੈਂ ਗਰਮੀ 'ਚ, ਜੇ ਬਿਮਾਰ ਹੋ ਗਈ ਦੁੱਗਣੇ ਪੈਸੇ ਲੱਗਣਗੇ, ਤਾਂ ਹੀ ਤਾਂ ਭੂਆ ਨਹੀਂ ਰਹੀ ਉਰੇ ਬਿੰਦ।
ਕੋਈ ਨਾ ਲਿਆਵਾਂਗੇ। ਤੇ ਮੈਂ ਹੁਣ ਗੱਲ ਦੱਸਦਾ ਤੁਹਾਨੂੰ, ਤੁਸੀਂ ਕਿਉਂ ਯਾਰ ਭੂਆ ਪਿੱਛੇ ਲੱਗਦੇ ਹੋ? ਰਿਸ਼ਤਾ ਵਧੀਆ ਮਿਲ ਗਿਆ ਠੀਕ ਹੈ ਆਪਾਂ ਨੂੰ, ਪਰਾ ਕਰ ਦਿੰਦੇ ਹਾਂ ਉੱਥੇ ਪ੍ਰੀਤ ਦਾ ਰਿਸ਼ਤਾ।
ਮੈਨੂੰ ਕਾਹਦੇ ਬਾਰੇ ਪਤਾ ਨਹੀਂ ਹੈ, ਦੱਸੋ ਪਹਿਲਾਂ ਮੈਂ ਭੂਆ ਪਿੱਛੇ ਕਿਉਂ ਲੱਗਣਾ ਹੈ? ਮੈਨੂੰ ਹਰੇਕ ਗੱਲ ਦਾ ਪਤਾ ਹੈ, ਠੀਕ ਹੈ ਨਾ?
ਕੀ ਪਤਾ
ਨਾ ਤਾਂ ਮੈਂ ਪਹਿਲਾਂ ਲੱਗੀ ਸੀ ਕਦੇ ਕਿਸੇ ਦੇ ਪਿੱਛੇ, ਨਾ ਮੈਂ ਹੁਣ ਲੱਗਾ। ਜਿਵੇਂ ਮੇਰਾ ਦਿਲ ਕਹਿੰਦਾ ਮੈਂ ਤਾਂ ਉਵੇਂ ਹੀ ਕਰੂੰ।
ਤੁਹਾਨੂੰ? ਕੀ ਪਤਾ ਇਹਦੇ ਬਾਰੇ? ਤੁਸੀਂ ਮਿਲੇ ਨਹੀਂ ਹਲੇ ਹੋਰ ਨਹੀਂ ਮੁੰਡੇ ਨੂੰ।
ਮੈਨੂੰ ਨਹੀਂ ਪਤਾ, ਮੈਂ ਤਾਂ ਜੀਤੋਂ ਵੀ ਪੁੱਛਿਆ, ਮੈਨੂੰ ਤਾਂ ਸਾਰਿਆਂ ਨੇ ਹੀ ਕਿਹਾ ਵੀ ਉਹ ਇਹੋ ਜਿਹਾ ਬੰਦਾ ਹੈ।
ਦੇਖ ਲੈ ਭਈ, ਬਾਹਲੀ ਭਕਾਈ ਨਾ ਮਾਰ, ਮੈਨੂੰ ਕਰ ਲੈਣ ਦੇ ਉੱਥੇ ਰਿਸ਼ਤਾ, ਵਧੀਆ ਬੰਦੇ ਵਰਤਣ ਵਾਲੇ ਨੇ, ਨਾਲੇ ਤੁਹਾਡਾ ਰੋਜ਼ ਦਾ ਕੰਜਰ ਕਲੇਸ਼ ਮੁੱਕ ਜੂਗਾ।
ਇਹ ਕੰਜਰ ਕਲੇਸ਼ ਨਹੀਂ ਮੁੱਕਦਾ ਸਾਰੀ ਜ਼ਿੰਦਗੀ ਜਿਹੜਾ ਤੁਹਾਡੀ ਭੈਣ ਪਾਈ ਬੈਠੀ ਹੈ। ਮੈਨੂੰ ਤਾਂ ਇਹ ਰਿਸ਼ਤਾ ਮਨਜ਼ੂਰ ਨਹੀਂ ਹੈਗਾ, ਮੈਥੋਂ ਤਾਂ ਭਾਵੇਂ ਅੱਜ ਕਹਾ ਲਓ ਭਾਵੇਂ ਕੱਲ ਨੂੰ ਕਹਾ ਲਓ।
ਦੇਖ ਲੈ ਵੀ ਮੈਂ ਤੁਹਾਨੂੰ ਪਿਆਰ ਨਾਲ ਸਮਝਾਈ ਜਾਂਦਾ, ਠੀਕ ਹੈ? ਪ੍ਰੀਤ ਦੀ ਜ਼ਿੰਦਗੀ ਬਣ ਜੂ ਯਾਰ। ਨਾਲੇ ਯਾਰ ਤੁਸੀਂ ਮੰਨਦੇਗਾ, ਤੁਹਾਨੂੰ ਕੀ ਚੱਕਰ ਹੈ? ਗੱਲ ਤਾਂ ਦੱਸ ਦਿਓ।
ਚੱਕਰ ਕਿਉਂ ਨਹੀਂ ਹੈਗਾ? ਜਿਹੜਾ ਬੰਦਾ ਸਰਕਾਰੀ ਮੁਲਾਜ਼ਮ ਹੋਵੇ ਉਹ ਆਪਾਂ ਨੂੰ ਜ਼ਮੀਨ ਰੰਗ ਮਲੰਗ ਕਰਕੇ ਛੱਡ ਦੂਗਾ। ਪਹਿਲਾਂ ਜ਼ਮੀਨ ਖਾ ਗਈ ਆਪਣੀ, ਇੰਨਾ ਖਰਚਾ ਆਪਾਂ ਕਿੱਥੋਂ ਓਟਾਂਗੇ? ਇਨਵਰਟਰ ਲਿਆਉਣ ਨੂੰ ਤਾਂ ਆਪਣੇ ਘਰੇ ਪੈਸੇ ਨਹੀਂ ਹੈਗੇ।
ਉਹਨਾਂ ਦੀ ਕੋਈ ਮੰਗ ਨਹੀਂ, ਠੀਕ ਹੈ? ਕੋਈ ਖਰਚਾ ਨਹੀਂ ਕਰਾਉਂਦੇ ਆਪਣਾ।
ਪਹਿਲਾਂ ਤਾਂ ਹਰੇਕ ਹੀ ਕਿਹਾ ਕਰਦਾ ਸਾਡੀ ਕੋਈ ਮੰਗ ਨਹੀਂ, ਉਹ ਤਾਂ ਤੁਸੀਂ ਵੀ ਚੌੜੇ ਹੋ ਹੋ ਕਰਦੇ ਤੀ ਜਦੋਂ ਆਪਣਾ ਵਿਆਹ ਤੀ, ਸਾਡੀ ਕੋਈ ਮੰਗ ਨਹੀਂ, ਨਾਲੇ ਕੋਈ ਚੀਜ਼ ਇਹੋ ਜਿਹੀ ਛੱਡੀ ਨਹੀਂ ਜਿਹੜੀ ਮੈਂ ਲਈ ਨਾ ਹੋਵਾਂ ਇੱਥੇ।
ਆਪਾਂ ਜਿਹੜਾ ਸਮਾਨ ਉੱਥੇ ਦਿੱਤਾ ਉਹਨਾਂ ਨਾਲ ਨਿਬੜਾਂਗੇ, ਉਹੀ ਸਮਾਨ ਦੇ ਦਾਂਗੇ।
ਨਿਬੜਾਂਗੇ ਤਾਂ ਤਾਂ ਜੇ ਮੁੰਡਾ ਆਊਗਾ। ਮੁੰਡੇ ਦਾ ਕੀ ਪਤਾ ਹਲੇ ਕਿੱਥੇ ਛੱਪਲ ਕੇ ਬੈਠ ਗਿਆ, ਕਿਹੜੀ ਖੁੱਡ 'ਚ।
ਆਪੇ ਹੀ ਆਊਗਾ, ਆਪਾਂ ਕੇਸ ਲਾਤਾ।
ਕੇਸ ਲਾਤਾ। ਮੈਨੂੰ ਤਾਂ ਤੁਹਾਡੀਆਂ ਗੱਲਾਂ ਨਾ ਜਮੀ ਚੰਗੀਆਂ ਨੀ ਲੱਗਦੀਆਂ ਹੈਗੀਆਂ। ਕੁੜੀ ਦਾ ਵਿਆਹ ਉਦੋਂ ਤੱਕ ਨਹੀਂ ਕਰਦੇ ਜਦੋਂ ਤੱਕ ਮੁੰਡਾ ਨਹੀਂ ਆਉਂਦਾ ਇਹਦੇ ਪਹਿਲਾਂ ਵਾਲਾ ਘਰ ਵਾਲਾ। ਜੇ ਉਹਨੇ ਅਗਲੇ ਨੇ ਕਿਹਾ ਵੀ ਮੈਂ ਬਸਾਊਂਗਾ, ਉੱਥੇ ਹੀ ਵਸਾ ਦਾਂਗੇ ਪਰਾਂ। ਜੇ ਅਗਲੇ ਨੇ ਕਹਿਤਾ ਵੀ ਮੈਂ ਰੱਖੂੰਗਾ ਇਹਨੂੰ।
ਆਹੋ, ਜੇ ਬਸਾਨ ਵਾਲਾ ਆਉਂਦਾ ਜਾਂਦਾ ਗਾ ਤਾਂ ਉਹ।
ਕੋਈ ਗੱਲ ਨਹੀਂ, ਗਲਤੀਆਂ ਤਾਂ ਹੁੰਦੀਆਂ ਹੀ ਨੇ ਬੰਦਿਆਂ ਤੋਂ, ਫਿਰ ਕੀ ਹੋ ਗਿਆ? ਇਹ ਤੋਂ ਨਹੀਂ ਹੋਈ ਤੀ ਗਲਤੀ ਉਹਦੇ ਸਾਰੇ ਪਿੰਡ 'ਚ ਵੀਡੀਓ ਉੱਡ ਰਹੀ ਹੈ ਜਿਹੜੀ।
ਤੁਸੀਂ ਇਹ ਗੱਲਾਂ ਨਾ ਛੇੜੋ, ਠੀਕ ਹੈ?
ਨਾ ਮੇਰੀਆਂ ਗੱਲਾਂ ਤੈਨੂੰ ਬੁਰੀਆਂ ਲੱਗਦੀਆਂ ਨੇ, ਇਹ ਗੱਲਾਂ ਨਾ ਛੇੜੋ, ਫਲਾਣਾ ਨਾ ਛੇੜੋ। ਮੈਂ ਤਾਂ ਇੱਕ ਗੱਲ, ਮੇਰੇ ਤਾਂ ਪੱਥਰ ਤੇ ਲਕੀਰ ਹੈ, ਜਦੋਂ ਤੱਕ ਤਾਰੀ ਨਹੀਂ ਮੁੜ ਕੇ ਆਉਂਦਾ ਉਦੋਂ ਤੱਕ ਮੈਂ ਤਾਂ ਪ੍ਰੀਤ ਦਾ ਰਿਸ਼ਤਾ ਕਿਤੇ ਹੋਣ ਨਹੀਂ ਦਿੰਦੀ, ਠੀਕ ਹੈ? ਕੀ ਪਤਾ ਤਾਰੀ ਇਹ ਵਸਾ ਲੇ ਇਹਨੂੰ। ਆਪਦੀਆਂ ਚਾਬੜੀਆਂ ਮਾਰੀ ਜਾਂਦੇ ਨੇ, ਦੱਸ ਉਹਦੇ ਪੈਸੇ ਆ ਮਾਰੇ ਨੇ।
ਮਾਰੀ ਜਾਂਦੇ ਜਵਲੀਆਂ।
ਦੇਖ ਕਿਵੇਂ ਲੱਤਾਂ ਨਸਾਲੀ ਪਈ ਐ, ਜਿਵੇਂ ਇੰਨੇ ਕੰਮ ਕਰਕੇ ਥੱਕ ਗਈ ਹੋਵੇ। ਇਹਨੂੰ ਪਤਾ ਨਹੀਂ ਕਿਵੇਂ ਸਿਖਰ ਦੁਪਹਿਰੇ ਨੀਂਦ ਆ ਜਾਂਦੀ ਹੈ, ਮੇਰੇ ਵਰਗੀ ਫਿਰਦੀ ਹੈ ਜਾਗਦੀ। ਨੀ ਕੁੜੀਏ,
ਹਾਂ ਭਾਬੀ।
ਤੇਰੇ ਲਈ ਸਿਰਫ ਪੰਦਰਾਂ ਮਿੰਟ ਨੇ ਬਈ, ਜਿਹੜਾ ਪੈਣਾ ਪੈ ਜਾ, ਉਦੋਂ ਬਾਅਦ ਕੰਮ ਕਰ ਲੈ। ਮਹਾ ਚੱਲ ਕਿਉਂ ਦੁਪਹਿਰੇ ਦੁਪਹਿਰੇ ਕੰਮ ਲਾਉਣੀ ਐ, ਕੰਮ ਸਾਰਾ ਖਿਲ ਰਿਹਾ ਪਿਆ। ਭਾਂਡੇ ਕਿਵੇਂ ਪਏ ਨੇ? ਆ ਬਾਲਟੀ ਕਿੰਨੇ ਵਾਰ ਕਿਹਾ ਪਾਣੀ ਵਾਲੀ ਟੂਟੀ ਵਾਲੀ ਅੰਦਰ ਧਰ ਦਿਆ ਕਰ, ਇਹ ਚੋਂ ਪਾਣੀ ਤੱਤਾ ਪੀਨੀ ਐ ਤੂੰ ਦੁਪਹਿਰੇ ਦੁਪਹਿਰੇ ਕਿ ਕੈਂਪਰ ਚ ਪੀਨੀ ਐ?
ਧਰ ਤੂੰ ਬਾਲਟੀ ਚੋਂ ਪੀਨੇ ਭਾਬੀ।
ਬਾਲਟੀ ਚ ਪੀਨੀ ਐ। ਨਾ ਮੇਰੀ ਗੱਲ ਸੁਣ, ਤੂੰ ਬਈ ਕੀ ਕੁਛ ਕਰਾ ਕੇ ਹਟੇਂਗੀ ਹੁਣ?
ਕੀ ਹੋ ਗਿਆ ਹੁਣ, ਮੈਂ ਕੀ ਕਰਾਤਾ ਭਾਬੀ?
ਜੇ ਤੇਰੇ ਮਨ 'ਚ ਕੋਈ ਇਰਾਦਾ ਹੈਗਾ ਨਾ ਵੀ ਤੇਰਾ ਕੋਈ ਟਾਰਗੇਟ ਹੈ ਵੀ ਆਹ ਟਾਰਗੇਟ ਮੈਂ ਪੂਰਾ ਕਰਨਾ ਹੀ ਕਰਨਾ ਹੈ, ਤਾਂ ਤੂੰ ਮੈਨੂੰ ਦੱਸ ਦੇ, ਅਸੀਂ ਉਹ ਵਗ ਜਾਂਗੇ ਕਿਸੇ ਪਾਸੇ ਫਿਰ।
ਮੈਨੂੰ ਦੱਸੋ ਵੀ ਮੈਂ ਹੁਣ ਕੀ ਕਰਤਾ?
ਇੰਨੀ ਭੋਲੀ ਬਣਨ ਦੀ ਲੋੜ ਨਹੀਂ ਵੀ ਤੈਨੂੰ ਕਿਸੇ ਗੱਲ ਦਾ ਪਤਾ ਨਾ ਹੋਵੇ। ਮੇਰੀ ਗੱਲ ਕੰਨ ਖੋਲ ਕੇ ਸੁਣ ਲੈ, ਤੇਰਾ ਭਰਾ ਮੇਰੇ ਲਈ ਬਿੰਦਕਵਾਦ ਆ ਕੇ ਕਹਿ ਦਿੰਦਾ ਹੈ, ਮੈਂ ਪ੍ਰੀਤ ਦਾ ਰਿਸ਼ਤਾ ਉੱਥੇ ਹੀ ਕਰਾਉਣਾ, ਉੱਥੇ ਹੀ ਕਰਾਉਣਾ। ਜਦੋਂ ਮੈਂ ਕੇਰਾਂ ਗੱਲ ਨਿਬੇੜਤੀ ਵੀ ਮੈਂ ਤੇਰਾ ਸਾਕ ਹੋਣ ਨਹੀਂ ਦਿੰਦੀ, ਤੇਰੇ ਮੂੰਹ ਤੇ ਕਹੀ ਜਾਨੀ ਆ ਮੈਂ ਨਾ, ਤੂੰ ਵਿਆਹ ਵਾਸਤੇ ਜਵਾਬ ਕਿਉਂ ਨਹੀਂ ਦਿੰਦੀ ਆਪਦੇ ਆਪ?
ਭਾਬੀ ਪੰਜਾਹ ਵਾਰ ਜਵਾਬ ਦੇਤਾ ਮੈਂ ਵੀਰੇ ਨੂੰ, ਕਿੰਨੇ ਵਾਰ ਕਹਿਤਾ ਵੀ ਵੀਰੇ ਮੈਂ ਨਹੀਂ ਕਰਾਉਣਾ ਰਿਸ਼ਤਾ।
ਅੱਛਾ, ਫਿਰ ਤਾਂ ਤੇਰਾ ਵੀਰਾ ਤੇਰਾ ਧੱਕੇ ਨਾਲ ਰਿਸ਼ਤਾ ਕਰਾਈ ਜਾਂਦਾ ਹੈ, ਮੂਰਖ ਹੈ ਉਹ।
ਐ ਨਹੀਂ ਮੈਨੂੰ ਪਤਾ।
ਪਰ ਮੈਨੂੰ ਤਾਂ ਪਤਾ ਸਾਰਾ ਵੀ ਤੂੰ ਕੀ ਚਾਹੁੰਨੀ ਹੈ। ਮੇਰੀ ਨਾ ਗੱਲ ਇੱਕ ਕੰਨ ਖੋਲ ਕੇ ਸੁਣ ਲੈ ਪ੍ਰੀਤ, ਤੂੰ ਹਾਲੇ ਮੇਰਾ ਇੱਕ ਰੂਪ ਤਾਂ ਵੇਖਿਆ ਨਹੀਂ। ਜੇ ਤੈਨੂੰ ਮੈਂ ਆਪਦਾ ਉਹ ਰੂਪ ਦਿਖਾਤਾ ਨਾ, ਤੂੰ ਇੱਥੇ ਬੈਠਣ ਜੋਗੀ ਨਹੀਂ ਰਹਿਣੀ ਫਿਰ। ਨਾਲੇ ਆ ਜਿਹੜੀ ਤੇਰੀ ਵੀਡੀਓ ਹੈ ਨਾ ਫੇਸਬੁੱਕ ਤੋਂ ਡਾਊਨਲੋਡ ਕਰਕੇ, ਇਹ ਹੁਣ ਦਿਖਾ ਆਉਂਗੀ ਉੱਥੇ ਜਾ ਕੇ ਜਿੱਥੇ ਤੇਰਾ ਰਿਸ਼ਤਾ ਹੁੰਦਾ ਹੈ। ਨਾਲੇ ਜਿਹੜੀ ਬੇਇੱਜ਼ਤੀ ਹੋਊਗੀ ਉਹ ਅਲੱਗ ਹੋਊਗੀ। ਮੈਂ ਤਾਂ ਤੇਰੇ ਬਾਈ ਨੂੰ ਇੱਕੋ ਗੱਲ ਕਹੀ ਐ, ਜਿੱਦੇ ਤਾਰੀ ਮੁੜ ਕੇ ਆ ਗਿਆ, ਕਦੇ ਤਾਂ ਆਊਗਾ ਹੀ, ਉਹਦੇ ਤੈਨੂੰ ਲੈ ਜਾਣਗੇ। ਅਸੀਂ ਕਿਹੜਾ ਤੈਨੂੰ ਐ ਕਹਿੰਦੇ ਵੀ ਰੋਟੀ ਨਹੀਂ ਦਿੰਦੇ? ਚੰਗੇ ਕੰਮ ਕਰਦੀ ਐ, ਚੰਗੀਆਂ ਰੋਟੀਆਂ ਖਾਨੀ ਐ, ਚੰਗੇ ਕੱਪੜੇ ਮਿਲਦੇ ਨੇ, ਹੋਰ ਕੀ ਕਮੀ ਐ ਕੋਈ?
ਉਹਦੇ ਵਰਗਾ ਮੁੰਡਾ ਨਹੀਂ ਤੈਨੂੰ ਕੋਈ ਮਿਲਣਾ, ਜਿਹੜੇ ਤੂੰ ਨਵਿਆਂ ਦੀ ਝਾਕ 'ਚ ਫਿਰਦੀ ਐ। ਨਵਾਂ ਨੌ ਦਿਨ, ਪੁਰਾਣਾ ਸੌ ਦਿਨ।
ਮੈਂ ਕਿਸੇ ਦੀ ਝਾਕ 'ਚ ਨਹੀਂ ਹੈਗੀ ਭਾਬੀ। ਮੈਂ ਤਾਂ ਪਹਿਲਾਂ ਵੀ ਵੀਰੇ ਨੂੰ ਇਹੀ ਕਹਿੰਦੀ ਸੀ ਤੇ ਹੁਣ ਵੀ ਇਹੀ ਕਹਿੰਦੀ ਆ ਵੀ ਮੈਂ ਵੀਰੇ ਵਿਆਹ ਨਹੀਂ ਕਰਾਉਣਾ ਹੈਗਾ।
ਐਂ ਕਹਿਣ ਨਾਲ ਕੁਛ ਨਹੀਂ ਹੁੰਦਾ, ਅੜ ਕੇ ਬਹਿ ਜਾ। ਮੇਰੀ ਗੱਲ ਸੁਣ, ਊਂ ਤਾਂ ਤੇਰਾ ਵੀਰਾ ਮੰਨਦਾ ਨਹੀਂ, ਤੂੰ ਵੀਰੇ ਨੂੰ ਇੱਕ ਗੱਲ ਕਹਿ ਦੇ ਆਪਦੇ ਨੂੰ ਵੀ ਮੈਂ ਤਾਂ ਤਾਰੀ ਬਿਨਾਂ ਰਹਿ ਨਹੀਂ ਸਕਦੀ, ਮੈਂ ਤਾਂ ਬਸ ਤਾਰੀ ਨਾਲ ਹੀ ਜ਼ਿੰਦਗੀ ਕੱਟਣੀ ਐ। ਤਾਰੀ ਦਾ ਅਸੀਂ ਜਿੱਥੋਂ ਮਰਜ਼ੀ ਪਤਾ ਕਰੀਏ, ਜਾਂ ਤਾਰੀ ਆਪਦੇ ਆਪ ਮੁੜ ਆਵੇ, ਕਦੇ ਤਾਂ ਆਊਗਾ।
ਕੋਈ ਨਾ ਭਾਬੀ, ਕਹਿ ਦੂੰਗੀ ਮੈਂ ਵੀਰੇ ਨੂੰ।
ਕਦੋਂ ਕਹੇਂਗੀ?
ਆ ਜਾਣ ਦੋ ਵੀਰੇ ਨੂੰ, ਕੋਈ ਨਾ।
ਵੀਰਾ ਤੇਰਾ ਅੰਦਰੇ ਪਿਆ ਹੈ। ਜੇ ਤੇਰੀ ਅੱਖ ਖੁੱਲੂਗੀ ਰਕਾਨ ਦੀ, ਤੈਨੂੰ ਤਾਂ ਪਤਾ ਲੱਗੂਗਾ ਵੀ ਘਰੇ ਕੌਣ ਆਉਂਦਾ, ਕੌਣ ਜਾਂਦਾ ਹੈ। ਜਦੋਂ ਬਿਜਲੀ ਵਾਲਾ ਆ ਜਾਂਦਾ, ਉਦੋਂ ਕਿਵੇਂ ਅੱਖ ਖੁੱਲ ਜਾਂਦੀ ਹੈ ਤੇਰੀ? ਉਹ ਤਾਂ ਤੂੰ ਸੌਂਦੀ ਵੀ ਨਹੀਂ ਦੁਪਹਿਰੇ। ਦਸ ਮਿੰਟ ਨੇ ਤੇਰੇ ਲਈ, ਸੌਂ ਜਾ, ਦੋ ਵੱਜਣ ਵਾਲੇ ਨੇ, ਚਾਹ ਬਣਾ ਲਈ। ਤੇਰੇ ਵੀਰੇ ਨੂੰ ਜਦੋਂ ਅੰਦਰ ਚਾਹ ਦੇਣ ਜਾਏਂਗੀ, ਉਦੋਂ ਸਾਰੀ ਗੱਲ ਕਰੇਂਗੀ। ਟੋਟਣ ਹਲਈ ਜਾਨੀ ਆ ਹੁਣ ਡੋਰੂ ਵਾਂਗੂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਮੇਰਾ ਕੀ ਕਸੂਰ ਆ। ਦੱਸ ਮੈਂ ਕਦੋਂ ਕਿਹਾ ਵੀ ਮੇਰਾ ਰਿਸ਼ਤਾ ਕਰ ਦੋ? ਪਤਾ ਨਹੀਂ ਕੀ ਕਰੀ ਜਾਂਦੀ ਹੈ ਜ਼ਿੰਦਗੀ ਮੇਰੇ ਨਾਲ। ਮੈਨੂੰ ਲੱਗਦਾ ਕਰਮਾਂ 'ਚ ਸੁੱਖ ਦਾ ਸਾਹ ਲਿਖਿਆ ਹੀ ਨਹੀਂ ਮੇਰੇ ਤਾਂ। ਘਰੇ ਲੈਣੀ ਆ ਕੰਮ, ਦਸ ਮਿੰਟ ਸੌਂ ਕੇ ਕੀ ਕਰੂੰਗੀ ਮੈਂ।
ਹਾਂ ਓਏ ਜੱਸੇ, ਕਿਵੇਂ ਡੁਸਕੀ ਜਾਂਦਾ?
ਕਿਵੇਂ ਲਾਡੀ?
ਠੀਕ ਹੈ, ਤੂੰ ਸੁਣਾ।
ਠੀਕ ਹੈ ਯਾਰ।
ਕਿਵੇਂ ਫੋਨ ਕਰਕੇ ਬੁਲਾਇਆ ਸੀ?
ਯਾਰ ਫੋਨ ਕਰਕੇ ਬਸ ਤੈਨੂੰ ਪਤਾ ਹੀ ਹੈ ਯਾਰ।
ਅਹ ਕੀ ਗੱਲ ਕੀ ਹੋ ਰਹੀ ਹੈ ਹੁਣ?
ਗੱਲ ਤਾਂ ਯਾਰ ਕੁਛ ਨਹੀਂ, ਚਾਚੀ ਆਈ ਸੀ ਸਿਕੰਦਰ ਦੇ ਘਰ ਵਾਲੀ।
ਹਾਂ।
ਮੇਰੀ ਮਾਂ ਦੇ ਕੰਨ ਭਰ ਗਈ। ਉਹ ਕਹਿੰਦੀ ਆਏਂ ਐ ਆਏਂ ਆ, ਉਹ ਤਾਂ ਕੁੜੀ ਉਹ ਤਾਂ ਐਂ ਕਰਦੀ ਆ, ਬੰਦੇ ਬੁਲਾਉਂਦੀ ਆ, ਮੇਰੀ ਭਤੀਜੀ ਆ ਯਾਰ, ਤੈਨੂੰ ਪਤਾ ਹੈ ਨਾ, ਸਭ ਕੁਛ ਬੋਲੀ।
ਫਿਰ ਤੂੰ ਪਾਗਲ ਹੈ ਯਾਰ ਜੱਸੇ, ਫਿਰ ਉਹੀ ਗੱਲਾਂ ਤੇਰੀਆਂ ਵੀ ਯਾਰ, ਵਿਆਹੀ ਹੋਈ ਕੁੜੀ ਹੈ ਯਾਰ ਉਹ, ਫਿਰ ਤੂੰ ਇੰਨਾ ਸੀਰੀਅਸ ਹੋ ਰਿਹਾ।
ਉਹ ਯਾਰ ਲਾਡੀ, ਗੱਲ ਹੋਰ ਕੋਈ ਨਹੀਂ, ਸੱਚੀ ਦੱਸਾਂ ਤੈਨੂੰ ਨਾ, ਹੋਰ ਕੋਈ ਚੱਕਰ ਨਹੀਂ ਯਾਰ। ਪਤਾ ਨਹੀਂ ਕਿਉਂ ਦੇਖੀ, ਇੱਕ ਤਾਂ ਉਹ ਇੰਨੀ ਭੋਲੀ ਆ ਯਾਰ, ਉੱਤੋਂ ਉਹਦੇ ਇੰਨੇ ਦੁੱਖ ਆਏ ਨੇ ਯਾਰ। ਪਤਾ ਨਹੀਂ ਕਿਉਂ ਯਾਰ ਮੇਰੀ ਸੂਈ ਉੱਥੇ ਜਾ ਕੇ ਖੜ ਜਾਂਦੀ ਹੈ, ਮੈਂ ਉੱਥੋਂ ਬਾਹਰ ਹੀ ਨਹੀਂ ਆ ਰਿਹਾ।
ਓਏ ਐਵੇਂ ਨਹੀਂ ਜੱਸੇ ਪਾਗਲ ਗੱਲਾਂ ਕਰਿਆ ਕਰਦੇ, ਇਹ ਤਾਂ ਤੇਰੀਆਂ ਜਮੀ ਬੇਵਕੂਫੀ ਵਾਲੀਆਂ ਗੱਲਾਂ ਨੇ ਹਨਾ। ਤੇ ਨਾਲੇ ਜੱਸੇ ਯਾਰ, ਤੂੰ ਕਿੰਨੇ ਕੁ ਟਾਈਮ ਤੋਂ ਜਾਣਦਾ ਉਹ ਕੁੜੀ ਨੂੰ, ਤੇ ਤੈਨੂੰ ਕਿਹੜਾ ਕੋਈ ਰਿਸ਼ਤਿਆਂ ਦੀ ਘਾਟ ਹੈਗੀ ਵੀ ਤੈਨੂੰ ਰਿਸ਼ਤਾ ਨਹੀਂ ਹੁੰਦਾ ਹਨਾ, ਵੀ ਤੂੰ ਇੰਨਾ ਸੀਰੀਅਸ ਹੋ ਰਿਹਾ।
ਯਾਰ ਲਾਡੀ, ਗੱਲ ਰਿਸ਼ਤੇ ਦੀ ਨਹੀਂ ਹੈਗੀ, ਬਸ ਨਾ ਯਾਰ ਉਹਦੀ ਭਾਬੀ ਉਹ 'ਤੇ ਇੰਨਾ ਜ਼ੁਲਮ ਕਰਦੀ ਹੈ ਨਾ, ਮੈਨੂੰ ਤਰਸ ਬਹੁਤ ਆਉਂਦਾ ਸੱਚੀ ਕਹਿਣਾ।
ਯਾਰ ਮੈਥੋਂ ਤਾਂ ਉਹ ਦੇਖੀ ਨਹੀਂ ਜਾਂਦੀ ਇੰਨੀ ਦੁਖੀ ਯਾਰ, ਇੰਨੀ ਮਾਸੂਮ ਤੇ ਇੰਨੀ ਭੋਲੀ ਕੁੜੀ ਹੈ।
ਦੇਖ ਜੱਸੇ, ਉਹ ਤਾਂ ਕਿਸਮਤ ਦੀਆਂ ਗੱਲਾਂ ਨੇ, ਜੇ ਜਿਹੇ ਉਹਦੇ ਕਰਮ ਨੇ ਵਿਚਾਰੀ ਦੇ ਭੁਗਤ ਰਹੀ ਹੈ ਹਨਾ ਉਹ। ਹੁਣ ਇਹ ਚੀਜ਼ ਦਾ ਹੱਲ ਵੀ ਹੈ ਨਹੀਂ ਆਪਣੇ ਕੋਲ।
ਹੱਲ ਤਾਂ ਯਾਰ ਲਾਡੀ ਹੈਗਾ ਬਈ, ਮੈਂ ਕਰੂੰਗਾ ਯਾਰ ਹੱਲ, ਸੌਂਹ ਲੱਗੇ ਮੈਂ ਉਹਦੇ ਨਾਲ ਵਿਆਹ ਕਰਾ ਕੇ ਉਹਦੀ ਜ਼ਿੰਦਗੀ ਸਵਾਰ ਦੂੰਗਾ। ਪਰ ਯਾਰ ਮੇਰੀ ਮਾਂ ਨਾ ਮੰਨ ਤਾਂ ਜਾਂਦੀ, ਉਹ ਸਿਕੰਦਰ ਦੇ ਘਰ ਵਾਲੀ ਚਾਚੀ ਆਈ ਤੇ ਉਹ ਲਾਵੀਆਂ ਸਲਾਵੀਆਂ ਲਾ ਗਈ।
ਹੂੰ ਹੂੰ
ਨਹੀਂ ਮੈਂ ਉਹਨੂੰ ਮਨਾ ਲੈਂਦਾ ਸਹੁੰ ਲੱਗੇ, ਐਡਾ ਕੋਈ ਚੱਕਰ ਵੀ ਹੈ ਨਹੀਂ ਸੀ। ਉਹ ਕਹਿ ਗਈ ਉਹ ਤਾਂ ਐਂ ਕਰਦੀ ਆ, ਉਹ ਤਾਂ ਬਾਹ ਕਰਦੀ ਆ, ਉਹ ਤਾਂ ਬੰਦੇ ਬੁਲਾਉਂਦੀ ਆ, ਯਾਰ ਐਡੀਆਂ ਐਡੀਆਂ ਗੱਲਾਂ ਕਹਿ ਗਈ ਉਹ।
ਚੱਲ ਚੱਲ ਕੋਈ ਨਾ, ਤੂੰ ਫਿਰ ਫਿਕਰ ਨਾ ਕਰ, ਮੈਂ ਕਰਕੇ ਦੇਖ ਲੈਣਾ ਮਾਸੀ ਨਾਲ ਗੱਲ।
ਉਹ ਯਾਰ ਤੈਨੂੰ ਵੀ ਨਾ ਕੁਛ ਬੋਲ ਪਏ ਲਾਡੀ।
ਨਹੀਂ ਕੋਈ ਚੱਕਰ ਨਹੀਂ ਯਾਰ, ਐਵੇਂ ਬੋਲ ਪੂ ਬੋਲ ਪੈਣ ਦੇ, ਮੈਂ ਗੱਲ ਕਰ ਲੈਣਾ ਮਾਸੀ ਨਾਲ ਜਾ ਕੇ। ਤੂੰ ਇੱਥੇ ਹੀ ਰਹੀਂ ਫਿਰ, ਮੈਂ ਚੱਲ ਕੇ ਕਰਦਾ ਗੱਲ ਹੈ।
ਚੰਗਾ।
ਠੀਕ ਹੈ।
ਉਹ ਜੇ ਬੋਲ ਪਈ ਗੁੱਸਾ ਨਾ ਕਰੀਂ ਚੰਗਾ।
ਨਹੀਂ ਨਹੀਂ ਕੋਈ ਚੱਕਰ ਨਹੀਂ ਬ్రో।